ਗੱਲ ਹੋਣੀ ਸੀ। ਸੰਦੀਪ ਨੇ ਰੋ ਰੋ ਕੇ ਅੰਦਰ ਉਹਨੂੰ ਗੱਲਾਂ ਦੱਸੀਆਂ, ਮੰਮੀ ਮੇਰੇ ਨਾਲ ਏਦਾਂ ਕਰਦੀ ਆ, ਮੰਮੀ ਮੇਰੇ ਨਾਲ ਏਦਾਂ ਕਰਦੀ ਆ।
ਅੱਛਾ
ਮੈਂ ਉਹੀ ਗੱਲ ਕੀਤੀ, ਉਹਨੇ ਸਾਰੀਆਂ ਗੱਲਾਂ ਸੁਣ ਕੇ ਤੇ ਮੇਰੇ ਵੱਲ ਆ ਗਈ। ਮੈਨੂੰ ਆਂਦੀ, ਭੈਣ ਜੀ ਜੇ ਮੈਂ ਸੂਟ ਦਿੱਤੇ ਸੀ ਤੇ ਤੁਸੀਂ ਸਵਾਏ ਕਿਉਂ ਨਹੀਂ?
ਅੱਛਾ।
ਤੇ ਮੈਂ ਕਿਹਾ ਮੇਰੇ ਕੋਲ ਸੂਟ ਹੈਗੇ ਸੀ, ਮੈਂ ਤਾਂ ਨਹੀਂ ਸਵਾਏ, ਵਿਆਹ ਦੇ ਬਥੇਰੇ ਸੂਟ ਸਵਾਏ ਸੀਗੇ। ਇਹ ਕਦੀ ਤੁਸੀਂ
ਮੈਂ ਵੀ ਨਾ ਗਲਤੀ ਕਰ ਲਈ ਆ ਦੱਸ ਕੇ, ਮੰਮੀ ਠੀਕ ਨਹੀਂ ਹੈਗੇ।
ਮੈਂ ਤੈਨੂੰ ਸੰਦੀਪ ਕਿਹਾ ਹੈ ਨਾ ਕਿ ਉਹ ਦਵਾਈ ਖਾਂਦੇ ਆ, ਬੀਪੀ ਉਹਨਾਂ ਦਾ ਵੱਧ ਜਾਂਦਾ ਵਾ, ਤੇ ਨਹੀਂ ਦੱਸਣਾ ਚਾਹੀਦਾ ਤੈਨੂੰ।
BP ਵੱਧ ਗਿਆ ਵਾ, ਉਹ ਮੰਜੇ ਤੋਂ ਉੱਠਣ ਨਹੀਂ ਡਏ। ਕਰਨ ਵਿਚਾਰੇ ਦਾ ਕੀ ਬਣੂਗਾ ਜੇ ਕੱਲ ਨੂੰ ਕੁਝ ਹੋ ਗਿਆ ਤੇ।
ਉਹੀ ਤੇ ਗੱਲ ਵਾ, ਟੈਨਸ਼ਨ ਦੇਣੀ ਕੋਈ ਨਹੀਂ।
ਨਾਲੇ ਮੰਮੀ, ਜਦੋਂ ਦੇ ਆਪਾਂ ਭੈਣ ਘਰੋਂ ਆਏ ਆ ਨਾ, ਤੁਸੀਂ ਮੈਨੂੰ ਉਦੋਂ ਦੇ ਟੈਨਸ਼ਨ ਜਿਹੇ ਚ ਲੱਗਣ ਡੇ ਜੇ।
ਆਹ। ਨਹੀਂ ਪੁੱਤ, ਟੈਨਸ਼ਨ ਕੀ ਕਰਨੀ ਮੈਂ, ਹੋ ਜਾਂਦਾ ਕਈ ਵਾਰੀ ਵਾਧਾ ਘਾਟਾ।
ਚੱਲ ਸੂਟ ਤੇ ਸੀਪ ਕੇ ਆ ਹੀ ਗਏ ਆ। ਮੇਰਾ ਇਰਾਦਾ ਵਾ ਪ੍ਰੈਸ ਕਰਕੇ ਨਾ ਫੇਰ ਹੀ ਪਾ ਕੇ ਵੇਖੂੰਗੀ। ਦਾ ਚੰਗੇ ਹੀ ਸੀਤੇ ਆ, ਪਾਈਪਿੰਗ ਵੀ ਆਪਣੇ ਕੋਲੋਂ ਹੀ ਲਾਤੀ ਉਹਨੇ। ਚੱਲ ਪਰ ਇੱਕ ਗੱਲ ਵਾ, ਮੈਂ ਵੀ ਨਾ ਸੰਦੀਪ ਨਾਲ ਬੜੀਆਂ ਵਧੀਕੀਆਂ ਕੀਤੀਆਂ, ਮੈਨੂੰ ਏਦਾਂ ਨਹੀਂ ਕਰਨਾ ਚਾਹੀਦਾ। ਅਸਲ ਵਿੱਚ ਮੈਨੂੰ ਵੀ ਹੁਣੀ ਪਤਾ ਲੱਗਾ ਵੀ ਜੇ ਮੇਰੀ ਧੀ ਅੱਜ ਹੁੰਦੀ ਨਾ ਤੇ ਮੈਂ ਉਹਦੇ ਨਾਲ ਏਦਾਂ ਕਰਦੀ। ਕੋਈ ਗੱਲ ਨਹੀਂ, ਗਲਤੀ ਤੇ ਇਨਸਾਨ ਕੋ ਹੋ ਹੀ ਜਾਂਦੀ ਆ। ਹੁਣ ਮੈਂ ਇਹਨਾਂ ਨੂੰ ਕਹਿੰਦੀ ਆ, ਤੁਸੀਂ ਏਦਾਂ ਕਰੋ, ਇਹਨਾਂ ਦੋਵਾਂ ਜਾਣਿਆਂ ਦੇ ਕਾਗਜ਼ ਪੱਤਰ ਲੈ ਕੇ ਜਾਓ ਤੇ ਜਾਓ ਇਹਨਾਂ ਦੀ ਫਾਈਲ ਲਾਓ, ਰਾਜੀ ਖੁਸ਼ੀ ਇਹਨਾਂ ਨੂੰ ਬਾਹਰ ਘੱਲਦੇ ਆ। ਅੱਖਾਂ ਹੀ ਮੇਰੀਆਂ ਹੁਣ ਖੁੱਲੀਆਂ ਵਾ, ਮੈਂ ਤੇ ਜਾਣ ਕੇ ਇਹਨਾਂ ਨਾਲ ਲੜਦੀ ਰਹੀ। ਅਸਲ ਧੀਆਂ ਤੇ ਇਹੋ ਹੀ ਹੁੰਦੀਆਂ ਵਾ। ਜੇ ਮੰਨ ਲਾ ਅੱਜ ਕੋਈ ਅਭੀ ਨਬੀ ਹੋ ਜੇ, ਇਹਨੇ ਪੁੱਛਣਾ ਮੈਨੂੰ ਡਿੱਗੀ ਠੱਠੀ ਨੂੰ ਆਣ ਕੇ, ਹੋਰ ਕਿੰਨੇ ਮੈਨੂੰ ਪੁੱਛਣਾ ਵਾ? ਲੋਕੀ ਤੇ ਐਵੇਂ ਨਾ ਸਵਾਦ ਹੀ ਲੈਂਦੇ ਆ। ਮੈਂ ਵੀ ਜੀਵਨ ਦੀਆਂ ਗੱਲਾਂ 'ਚ ਆ ਗਈ, ਮੇਰੇ ਕੁੜਮ ਏਦਾਂ ਤੇ ਮੇਰੇ ਕੁੜਮ ਏਦਾਂ। ਜਾਂਦੀ ਆ ਤੇ ਇਹਨਾਂ ਨੂੰ ਕਹਿੰਦੀ, ਨਾਲੇ ਮੈਂ ਸਬਜ਼ੀ ਸੁਬਜ਼ੀ ਕੱਟ ਲੈਂਦੀ ਆ, ਬਣਾ ਦਿੰਦੀ ਆ ਆਪ ਹੀ।
ਡੈਡੀ ਜੀ।
ਹਾਂਜੀ।
ਆ ਗੱਲ ਸੁਣਿਓ। ਹਾਂ।
ਆ ਗਿਆ ਪੁੱਤ।
ਉਹ ਛੱਡੀ ਆ ਮੋਟਰ?
ਆਹੋ, ਮੈਂ ਚਲਾਈ ਸੀ, ਆਹ ਥਾਂ ਭਰ ਗਿਆ ਸੀ ਨਾਲ ਦਾ ਤੇ ਉਹ ਛੱਡੀ, ਉਹ ਬਗਲੇ ਉੱਡਣ ਡੇ।
ਅੱਛਾ ਅੱਛਾ। ਇਹ ਚ ਵਿਰਲੀ ਜੀ ਆ ਕਣਕ ਕੋ।
ਓਏ ਕੋਈ ਗੱਲ ਨਹੀਂ, ਹੋਣੀ ਹੈ ਪੁੱਤ ਹੁਣ ਬਥੇਰੀ।
ਓਏ ਆਹੋ, ਚੱਲ ਇਹ ਤੇ ਹੋਈ ਜਾਊਗੀ। ਤੇ ਉਹ ਮੰਮੀ ਦੀ ਗੱਲ ਦਾ ਨੀ ਪਤਾ ਲੱਗਾ ਤੁਹਾਨੂੰ?
ਕੀ ਹੋਈ ਕੋਈ ਗੱਲਬਾਤ?
ਉਹ ਗੱਲਬਾਤ ਕਾਦੀ ਹੋਣੀ ਆ, ਦਲਜੀਤ ਦੀ ਆਈ ਨਹੀਂ ਸੱਸ?
ਅੱਛਾ। ਆਹੋ, ਦੋਵੇਂ ਪਿਓ ਪੁੱਤ ਆਏ ਸੀ।
ਤੇ ਉਹਨੂੰ ਲੱਗ ਗਿਆ ਉਹ ਸਾਰੀਆਂ ਗੱਲਾਂ ਦਾ ਪਤਾ, ਸੰਦੀਪ ਨੇ ਕਿਤੇ ਦੱਸਤਾ ਸਾਰਾ ਕੁਝ।
ਅੱਛਾ।
ਉਹਨੇ ਤੇ ਅੱਕ ਕੇ ਦੱਸਣਾ ਸੀ।
ਓਏ ਆਹੋ, ਦੱਸਣਾ ਤਾਂ ਉਹਨੇ ਹੈ।
ਤੇ ਉਹ ਕਿਤੇ ਕਹਿ ਗਈ ਆ ਜਾਣ ਲੱਗੀ ਮੰਮੀ ਨੂੰ।
ਕੀ ਕਹਿੰਦੀ ਆ?
ਵੀ ਉਹ ਕਹਿੰਦੀ ਵੀ ਮੈਂ ਸਵੇਰੇ ਆਉਣਾ ਵਾ ਬੰਦੇ ਨਾਲ ਲੈ ਕੇ ਪਿੰਡ ਦੇ ਮੋਹਤਬਾਰ, ਤੇ ਅਸੀਂ ਤਲਾਕ ਹੀ ਲੈ ਲੈਣਾ ਵਾ।
ਅੱਛਾ।
ਤੇ ਤੁਸੀਂ ਦੱਸੋ ਬੇਇੱਜ਼ਤੀ ਬੜੀ ਹੋਣੀ ਜੇ। ਮੰਮੀ ਨੇ ਕਿਹਾ ਅਜੇ ਵੀ ਮਾਫੀ ਮੰਗ ਲਾ।
ਮੇਰੀ ਗੱਲ ਸੁਣ ਲਵਲੀ ਪੁੱਤ, ਮੈਂ ਤੇਰੀ ਮਾਂ ਨੂੰ ਬੜਾ ਸਮਝਾਉਂਦਾ ਹੁੰਦਾ ਸੀ ਵੀ ਰਮਨ ਇਹਨਾਂ ਕੰਮਾਂ ਤੋਂ ਹਟ ਜਾ ਹਟ ਜਾ।
ਆਹ।
ਜੇ ਹੁਣ ਬੰਦੇ ਚਾਰ ਇਕੱਠੇ ਕਰਕੇ ਲੈ ਆਉਣਗੇ ਤੇ ਉੱਥੇ ਕੀ ਜਵਾਬ ਦੇਣਾ ਈ?
ਉਹਨਾਂ ਲਿਆਉਣਾ ਹੀ ਆ, ਉਹ ਰੋਈ ਹੋਣੀ ਆ ਉਹਦੇ ਗਾੜੀ ਤੇ ਮਾਤੜ ਹੈਗੇ ਅੱਗੇ ਹੀ ਉਹ।
ਆਹੋ, ਉਹਨੇ ਦੱਸ ਮਾਤੜ ਤੇ ਹੈਗੇ ਆ, ਇਹਨੇ ਬੜੀ ਤੰਗੀ ਬੜੀ ਦਿੱਤੀ ਸੀ ਯਾਰ ਉਹਨੂੰ।
ਤੇ ਨਾ ਮੁੜ ਕੇ ਵਿਆਹ ਹੀ ਹੋਣ ਦੇਣਾ ਜੇ ਕਿਸੇ ਨੇ, ਬਦਨਾਮੀ ਬੜੀ ਹੋਣੀ ਜੇ ਤੇ ਇਹਨੂੰ ਕਹਿ ਦੋ।
ਓਏ ਅੱਗੇ ਹੱਥ ਜੋੜ ਜੋੜ ਤੇ ਇਹਦਾ ਵਿਆਹ ਕੀਤਾ ਵਾ, ਹੁੰਦਾ ਕਿੱਥੇ ਸੀ?
ਉਹ ਮੈਂ ਤੇ ਬਥੇਰਾ ਕਿਹਾ ਮੰਮੀ ਨੂੰ ਵੀ ਅਜੇ ਵੀ ਮਾਫੀ ਮੰਗ ਲਾ, ਸੰਦੀਪ ਕੋਈ ਮੰਗ ਲਾ, ਆਪੇ ਫੋਨ ਕਰ ਦਿੰਦੀ ਆ ਉੱਥੇ।
ਆਹੋ। ਫੇਰ
ਤੇ ਉਹ ਨੀ ਜੇ ਕਿਸੇ ਕੋਲ ਤੇ ਆਉਂਦੀ ਤੇ ਆਪੇ ਸਮਝਾ ਲਓ ਉਹਨੂੰ, ਬੇਇੱਜ਼ਤੀ ਬੜੀ ਹੋਣੀ ਜੇ।
ਬੇਇੱਜ਼ਤੀ ਵਾਕਿਆ ਬੜੀ ਆ।
ਆਹ
ਜੇ ਹੁਣ ਕੁੜੀ ਆਣ ਕੇ ਲੈ ਜਾਣਗੇ ਤੇ ਸਾਡੇ ਪੱਲੇ ਕੀ ਰਹੂਗਾ?
ਕੁੜੀ ਲੈ ਜਾਣਗੇ ਤੇ ਉਹਨਾਂ ਨੂੰ ਪੈਸੇ ਨਹੀਂ ਦੇਣੇ ਪੈਣੇ?
ਦੇਣੇ ਪੈਣੇ ਆ ਕਿ
ਜਿੰਨੇ ਮੰਗਣਗੇ ਉਹਨੇ ਦੇਣੇ ਪੈਣੇ।
ਉਹ ਤੇ ਉਹਨਾਂ ਰਿਸ਼ਤਾ ਨਹੀਂ ਕਰਨਾ, ਉਹ ਤੇ ਚੱਲ ਗਰੀਬ ਹੈਗੀ ਸੀ, ਮਾਤੜ ਹੈਗੇ ਸੀ ਵਿਚਾਰੇ, ਤੇ ਉਹਨਾਂ ਨੇ ਕਰਤਾ।
ਆਹੋ ਕੋਈ ਉਹਨਾਂ ਤੇ ਕੀਤਾ ਵੀ ਚੱਲ ਘਰ ਸੌਖਾ ਵਾ, ਕੁੜੀ ਬਾਹਰ ਚਲ ਜੂਗੀ।
ਸੌਖਾ ਵਾ। ਇਹ ਤਾਂ ਹੈ ਹੀ ਆ।
ਉਹਨਾਂ ਨੂੰ ਥੋੜਾ ਪਤਾ ਸੀ ਵੀ ਆਹ ਕੰਮ ਪੈ ਜਾਣਾ ਵਾ ਵਿੱਚ।
ਹੁਣ ਕੀ ਕਰੀਏ ਇਹਨੂੰ, ਕੀ ਕਵਾਂ ਇਹਨੂੰ?
ਉਹ ਕਹਿਣਾ ਕੀ ਆ, ਉਹਨੂੰ ਕਿਹਾ ਵੀ ਮਾਫੀ ਮੰਗ ਤੇ ਇਹਨਾਂ ਨੂੰ ਬਾਹਰ ਦਾ ਲਾ, ਇਹਨਾਂ ਦਾ ਕਾਗਜ਼ ਕੂਗਜ਼ ਦੇ ਸਾਨੂੰ ਕੱਢ ਕੇ ਤੇ ਇਹਨਾਂ ਨੂੰ ਘੱਲੀਏ।
ਇਦਾਂ ਹੀ ਕਰਦਾ ਵਾਂ।
ਆਹ ਗੱਲ ਨਿਬੇੜਨੀ ਪੈਣੀ ਆ।
ਹੁਣ ਗੱਲ ਤੇ ਨਿਬੇੜੀਏ। ਉਹ ਕੁੜੀ ਨੂੰ ਮੈਂ ਕਹਿੰਦਾ ਵਾਂ ਵੀ ਤੂੰ ਆਪਣੀ ਮਾਂ ਨੂੰ ਫੋਨ ਕਰ ਵੀ ਮੈਂ ਆਪਣੇ ਘਰ ਚੰਗੀ ਭਲੀ ਆ, ਚਲੋ ਕੋਈ ਜੋ ਹੋ ਗਿਆ ਠੀਕ ਠੀਕ ਆ ਹੁਣ।
ਆਹੋ ਨਹੀਂ ਤੇ ਮੰਮੀ ਚੱਲ ਜੇ ਉੱਥੇ, ਉਹਦੀ ਸੱਸ ਕੋ ਮਾਫੀ ਮੰਗ ਆਈ ਵੀ ਭੈਣ ਜੀ ਮੇਰੇ ਕੋਲ ਗਲਤੀ ਹੋ ਗਈ ਆ।
ਪੁੱਤ ਇਹ ਤੇ ਉਹ ਗੱਲ ਹੋਈ ਆ ਕਿ ਹੱਥਾਂ ਨਾਲ ਦੇ ਕੇ ਤੇ ਮੂੰਹ ਨਾ ਖੋਲਣ ਵਾਲੀ ਗੱਲ ਵਾ।
ਉਹ ਡੈਡੀ ਉਹ ਤੇ ਗੱਲ ਠੀਕ ਆ, ਪਰ ਤੁਹਾਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਆ। ਤੁਸੀਂ ਜਾ ਕੇ ਅਜੇ ਵੀ ਸਮਝਾ ਲਓ ਵੀ ਵੇਲਾ ਖੁੰਝ ਜਾਣਾ ਹੀ ਆ।
ਮੈਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ। ਤੇ ਇਕੱਲੇ ਕੋ ਨੇ ਕਿੱਥੇ ਸਮਝਣਾ ਵਾ, ਮੈਂ ਤਾਂ ਅੱਗੇ ਬਥੇਰਾ ਮੱਥਾ ਮਾਰਦਾ ਰਿਹਾ।
ਉਹ ਡੈਡੀ ਮੈਂ ਵੀ ਉਦੋਂ ਸਮਝਾਇਆ ਸੀ, ਹੁਣ ਕਹਿ ਕੇ ਵੇਖ ਲਓ, ਕੀ ਪਤਾ ਕਿਤੇ ਖਾਨੇ ਪੈ ਹੀ ਜਾਏ ਗੱਲ।
ਹਾਂ ਚਲੋ ਸਾਰੇ ਬਹਿ ਕੇ ਉੱਥੇ ਤੇ ਗੱਲ ਕਰ ਲੈਨੇ।
ਆਹੋ ਆ ਜਾਓ।
ਚਲੋ ਰਮਨ,
ਆਵਾਜ਼ਾਂ ਡਏ ਆ ਮਾਰਨ। ਹਾਂਜੀ ਆ ਗਈ ਜੇ।
ਆਹ ਗੱਲ ਸੁਣ ਮੇਰੀ। ਗੱਲਾਂ ਪਹਿਲਾਂ ਕਰ ਲਈਆਂ ਤੇ ਹੁਣ ਉੱਥੇ ਕੀ ਜਵਾਬ ਦੇਣਾ।
ਆਵਾਜ਼ਾਂ ਮਾਰਨ ਡਏ ਸੀ, ਕੰਮ ਹੀ ਕੋਈ ਤੁਹਾਨੂੰ?
ਆਵਾਜ਼ ਕੀ ਰਮਨ ਮਾਰਨੀ ਆ, ਮੈਨੂੰ ਤੇ ਲਵਲੀ ਨੇ ਦੱਸਿਆ ਵਾ। ਸੰਦੀਪ ਦੀ ਮੰਮੀ ਨਾਲ ਕੀ ਗੱਲ ਹੋਈ?
ਮੇਰੀ ਸੰਦੀਪ ਦੀ ਮੰਮੀ ਨਾਲ ਕੀ ਗੱਲ ਹੋਣੀ ਸੀ? ਸੰਦੀਪ ਨੇ ਰੋ ਰੋ ਕੇ ਅੰਦਰ ਉਹਨੂੰ ਗੱਲਾਂ ਦੱਸੀਆਂ, ਮੰਮੀ ਮੇਰੇ ਨਾਲ ਏਦਾਂ ਕਰਦੀ ਆ, ਮੰਮੀ ਮੇਰੇ ਨਾਲ ਏਦਾਂ ਕਰਦੀ ਆ।
ਅੱਛਾ
ਮੈਂ ਉਹੀ ਗੱਲ ਕੀਤੀ, ਉਹਨੇ ਸਾਰੀਆਂ ਗੱਲਾਂ ਸੁਣ ਕੇ ਤੇ ਮੇਰੇ ਵੱਲ ਆ ਗਈ। ਮੈਨੂੰ ਆਂਦੀ ਭੈਣ ਜੀ ਜੇ ਮੈਂ ਸੂਟ ਦਿੱਤੇ ਸੀ ਤੇ ਤੁਸੀਂ ਸਵਾਏ ਕਿਉਂ ਨਹੀਂ?
ਅੱਛਾ,
ਤੇ ਮੈਂ ਕਿਹਾ ਮੇਰੇ ਕੋਲ ਸੂਟ ਹੈਗੇ ਸੀ, ਮੈਂ ਤਾਂ ਨਹੀਂ ਸਵਾਏ। ਵਿਆਹ ਦੇ ਬਥੇਰੇ ਸੂਟ ਸਵਾਏ ਸੀਗੇ। ਇਹ ਕਦੀ ਤੁਸੀਂ ਆਂਦੇ ਸੀ ਟੋਕਾਂ ਵਿੱਚ, ਕਦੀ ਆਂਦੇ ਸੀ ਚੁੰਨੀ ਹੈ ਨੀ ਆ। ਫੇਰ ਨਾ ਮੈਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਜਿਹਾ ਹੋ ਹੀ ਗਿਆ। ਮੈਂ ਕਿਹਾ ਵੀ ਗਰੀਬ ਆ ਵਿਚਾਰੇ, ਮੈਂ ਉਹਨਾਂ ਨੂੰ ਬੜਾ ਤੰਗ ਕੀਤਾ, ਚੱਲ ਸੰਦੀਪ ਨੂੰ ਵੀ ਤੰਗ ਕੀਤਾ। ਅਸਲ ਦੇ ਵਿੱਚ ਨਾ ਜੇ ਆਪਣੇ ਘਰ ਧੀ ਹੋਵੇ ਨਾ, ਧੀਆਂ ਦੇ ਦੁੱਖ ਦਾ ਫੇਰ ਪਤਾ ਲੱਗਦਾ ਵਾ। ਤੇ ਮੇਰੇ ਕੋਲ ਧੀ ਹੈ ਨਹੀਂ ਸੀ ਤੇ ਮੈਂ ਸੰਦੀਪ ਨੂੰ ਤੰਗ ਪਰੇਸ਼ਾਨ ਹੀ ਕਰਦੀ ਰਹੀ ਵੀ ਨਹੁੰ ਵਾ ਨਹੁੰ ਵਾ।
ਮੈਂ ਤੈਨੂੰ ਸਮਝਾਉਂਦਾ ਹੁੰਦਾ ਸੀ ਨਾ ਵੀ ਰਮਨ ਇਹ ਕੰਮ ਤੋਂ ਹਟ ਜਾ ਹਟ ਜਾ, ਤੂੰ ਹਟੀ ਨਹੀਂ ਤੇ।
ਨਹੀਂ ਤੁਸੀਂ ਸਾਰੇ ਸਮਝਾਉਂਦੇ, ਗਲਤੀ ਮੇਰੇ ਕੋਲ ਹੀ ਹੋਈ ਆ। ਕੋਈ ਨਹੀਂ, ਮੈਂ ਆਪਣੀ ਗਲਤੀ ਮੰਨਦੀ ਆ ਹੁਣ ਵੀ ਅੱਗੇ ਤੋਂ ਮੈਂ ਨਾ ਏਦਾਂ ਨਹੀਂ ਕਰਦੀ, ਮੈਂ ਉਹਨੂੰ ਆਪਣੀ ਧੀ ਬਣਾ ਕੇ ਰੱਖੂੰਗੀ।
ਮੇਰੀ ਗੱਲ ਸੁਣ, ਜਿੱਦਾਂ ਉਹ ਕਹਿਣ ਡਈ ਵੀ ਅਸੀਂ ਕੁੜੀ ਨੂੰ ਲੈ ਜਾਣਾ, ਮੰਨ ਲਾ ਉਹ ਲੈ ਜਾਂਦੀ ਤੇ ਸਾਡੇ ਪੱਲੇ ਕੀ ਰਹਿਣਾ ਸੀ? ਲਾਗੇ ਛਾਗੇ ਬੇਇੱਜ਼ਤੀ ਹੋਣੀ ਕਿ ਨਹੀਂ?
ਹੈ ਤਾਂ ਤੁਹਾਡੀ ਗੱਲ ਠੀਕ ਵਾ, ਪਰ ਮੈਂ ਦੱਸਿਆ ਤਾਂ ਤੁਹਾਨੂੰ ਹੈਗਾ ਹੀ, ਮੈਂ ਵੀ ਲੋਕਾਂ ਦੀਆਂ ਗੱਲਾਂ ਦੇ ਵਿੱਚ ਹੀ ਆ ਗਈ। ਜਦੋਂ ਜੀਵਨ ਆਉਂਦੀ ਹੁੰਦੀ ਸੀ ਨਾ, ਉਹਨੇ ਕਹਿਣਾ ਮੇਰੀ ਨੂੰਹ ਬਾਹਰ ਵਾ, ਵੇਖ ਲਾ ਮੇਰੇ ਕੁੜਮ ਆਏ ਆ, ਆਹ ਲੈ ਕੇ ਆਏ ਆ, ਆਹ ਲੈ ਕੇ ਆਏ ਆ। ਮੇਰੇ ਮਨ ਵਿੱਚ ਵੀ ਲਾਲਚ ਆ ਗਿਆ ਵੀ ਹਾਏ ਹਾਏ ਉਹ ਮੈਨੂੰ ਸੁਣਾਉਂਦੀ ਰਹਿੰਦੀ ਆ ਵੀ ਮੇਰੇ ਘਰ ਆਹ ਚੀਜ਼ ਆਈ ਆ ਤੇ ਮੈਨੂੰ ਤਾਂ ਕੁਛ ਵੀ ਨੀ ਇਹਨਾਂ ਨੇ ਦਿੱਤਾ। ਪਰ ਮੈਨੂੰ ਨਹੀਂ ਪਤਾ ਵੀ ਜਿਹੜਾ ਬੰਦਾ ਗਰੀਬ ਹੁੰਦਾ ਵਾ ਨਾ, ਉਹ ਆਪਣਾ ਟਾਈਮ ਕਿੱਦਾਂ ਕੱਢਦਾ ਵਾ। ਸਾਨੂੰ ਤਾਂ ਮਹਾਰਾਜ ਨੇ ਸਭ ਕੁਝ ਦਿੱਤਾ ਵਾ।
ਤੇ ਤਾਂ ਕਰਦੀ ਰਹੀ ਏਦਾਂ।
ਚੱਲ ਹੁਣ ਜਾਣ ਦੋ ਇਹ ਗੱਲ ਨੂੰ, ਮੇਰੇ ਕੋਲ ਗਲਤੀ ਹੋ ਗਈ ਆ।
ਜਾਂ ਹੁਣ ਏਦਾਂ ਕਰ, ਕੁੜੀ ਨੂੰ ਕਹਿ ਸੰਦੀਪ ਨੂੰ ਵੀ ਆਪਣੇ ਕਾਗਜ਼ ਪੱਤਰ ਦੇ ਤੇ ਉਹਦੇ ਕਾਗਜ਼ ਲਾਈਏ ਤੇ ਬਾਹਰ ਤੱਕ ਉਹਦਾ ਕੰਮ ਬਣਾਈਏ।
ਨਹੀਂ ਨਹੀਂ, ਮੈਂ ਉਹਨੂੰ ਕਹਿੰਨੀ ਆ ਤੁਸੀਂ ਉਹਦੇ ਕਾਗਜ਼ ਪੱਤਰ ਲਾਓ, ਉਹ ਦੋਵੇਂ ਜੀ ਬਾਹਰ ਜਾਣ ਤਾਂ ਆਪਾਂ ਲਵਲੀ ਦਾ ਵਿਆਹ ਕਰ ਲਾਂਗੇ, ਉਹ ਦੋਵੇਂ ਜੀ ਸਾਡੇ ਲਾਗੇ ਰਹੀ ਜਾਣਗੇ।
ਚੱਲ ਇੱਕ ਸਾਡੇ ਕੋਲ ਰਹਿਣਗੇ ਤੇ ਇਹ ਦੋਵੇਂ ਜੀ ਬਾਹਰ ਹੋਣਗੇ।
ਨਾਲੇ ਨਾ ਉਹਨਾਂ ਨੇ ਵੀ ਕੀ ਪਤਾ ਕਿੰਨੇ ਕੁ ਔਖੇ ਹੋ ਕੇ ਪੜ੍ਹਾਇਆ, ਫਿਰ ਕੋਰਸ ਕਰਵਾਇਆ, ਇਸੇ ਕਰਕੇ ਉਹਦੀ ਮਾਂ ਨੇ ਕਰਵਾਇਆ ਨਾ, ਚੱਲ ਧੀ ਮੇਰੀ ਬਾਹਰ ਅੰਦਰ ਚੱਲ ਜੂਗੀ। ਤੇ ਮੈਨੂੰ ਇਹ ਹੋਇਆ ਵੀ ਅਸੀਂ ਚੁੰਨੀ ਚੜਾਵਾ ਹੀ ਕੀਤਾ ਵਾ, ਚੱਲ ਉਹਦੀ ਮਾਂ ਵੀ ਪੈਸੇ ਲਾਵੇ, ਪਰ ਇਸ ਗੱਲ ਵਿੱਚ ਮੈਂ ਗਲਤ ਹਾਂ। ਅਸੀਂ ਪੁੱਤ ਵਾਲੇ ਹਾਂ, ਅਸੀਂ ਆਪਣੇ ਪੁੱਤ ਦਾ ਕਰਕੇ ਉਹ ਕੁੜੀ ਨਾਲ ਵਿਆਹ ਕੀਤਾ ਸੀ ਵੀ ਇਹਨੂੰ ਕੁਛ ਆਉਂਦਾ ਨੀ ਗਾ, ਚੱਲ ਕੁੜੀ ਪੜ੍ਹੀ ਲਿਖੀ ਆ ਤੇ ਮੇਰਾ ਪੁੱਤ ਬਾਹਰ ਚੱਲ ਜੂਗਾ।
ਮੈਂ ਤੈਨੂੰ ਆਹ ਗੱਲ ਸਮਝਾਈ ਕਿ ਨਹੀਂ ਵੀ ਸਾਡਾ ਮੁੰਡਾ ਤੇ ਬਿਲਕੁਲ ਨਿੱਲ ਵਾ, ਉਹ ਤੇ ਕੁੜੀ ਪੜ੍ਹੀ ਲਿਖੀ ਆ ਤੇ ਇਹਨੂੰ ਬਾਹਰ ਲੈ ਜਾਊਗੀ, ਨਹੀਂ ਤੇ ਇਹਨੇ ਕਿੱਥੇ ਜਾਣਾ ਵਾ?
ਚਲੋ ਜੀ, ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਅੱਗੇ ਤੋਂ ਇਦਾਂ ਦਾ ਕੰਮ ਕੋਈ ਨਹੀਂ ਕਰਦੀ। ਤੇ ਮੈਂ ਜਾਨੀ ਆ ਸੰਦੀਪ ਹੁਣਾਂ ਵੱਲ, ਅੰਦਰ ਹੀ ਆ ਦੋਵੇਂ ਜਾਣੇ, ਤੇ ਉਹਨਾਂ ਨੂੰ ਮੈਂ ਕਹਿੰਨੀ ਆ ਵੀ ਜਾਓ ਆਪਣੇ ਡੈਡੀ ਦੇ ਨਾਲ ਤੇ ਜਾਓ ਜਾ ਕੇ ਤੇ ਕਾਗਜ਼ ਪੱਤਰ ਲਾ ਕੇ ਆਓ।
ਜਾਂ ਫਿਰ ਹੁਣ ਜਦੋਂ ਸਾਰਾ ਕੰਮ ਹੋ ਗਿਆ ਵਾ ਤੇ ਹੁਣ ਮੈਨੂੰ ਅਕਲ ਆਈ ਆ। ਉਹ ਸਿਆਣੇ ਕਹਿੰਦੇ ਹੁੰਦੇ ਆ ਨਾ, ਦੇਰ ਆਏ ਤੇ ਦਰੁਸਤ ਆਏ, ਚੱਲ ਹੁਣ ਹੀ ਆ ਜੇ।
ਸੰਦੀਪ।
ਹਾਂਜੀ।
ਆਇਆ ਫਿਰ ਮੰਮੀ ਦਾ ਫੋਨ, ਠੀਕ ਹੋਣਗੇ ਨਹੀਂ?
ਮੰਮੀ ਦਾ ਫੋਨ ਤੇ ਆਇਆ ਵਾ, ਮੈਂ ਵੀ ਨਾ ਗਲਤੀ ਕਰ ਲਈ ਆ ਦੱਸ ਕੇ, ਮੰਮੀ ਠੀਕ ਨਹੀਂ ਹੈਗੇ।
ਮੈਂ ਤੈਨੂੰ ਸੰਦੀਪ ਕਿਹਾ ਹੈ ਨਾ ਕਿ ਉਹ ਦਵਾਈ ਖਾਂਦੇ ਆ, ਬੀਪੀ ਉਹਨਾਂ ਦਾ ਵੱਧ ਜਾਂਦਾ ਵਾ, ਤੇ ਨਹੀਂ ਦੱਸਣਾ ਚਾਹੀਦਾ ਤੈਨੂੰ।
ਬੀਪੀ ਵੱਧ ਗਿਆ ਵਾ, ਉਹ ਮੰਜੇ ਤੋਂ ਉੱਠਣ ਨਹੀਂ ਡਏ। ਕਰਨ ਵਿਚਾਰੇ ਦਾ ਕੀ ਬਣੂਗਾ ਜੇ ਕੱਲ ਨੂੰ ਕੁਝ ਹੋ ਗਿਆ ਤੇ?
ਉਹੀ ਤੇ ਗੱਲ ਵਾ, ਟੈਨਸ਼ਨ ਦੇਣੀ ਕੋਈ ਨਹੀਂ, ਇੰਨੀ ਵੱਡੀ ਤੂੰ ਗੱਲ ਦੱਸਤੀ ਉਹਨਾਂ ਨੂੰ।
ਹੁਣ ਮੈਂ ਉਹਨਾਂ ਨੂੰ ਦੱਸਦੀ, ਫਿਰ ਮੈਂ ਕਿਹਨੂੰ ਦੱਸਦੀ? ਮੰਮੀ ਨੇ ਉਹਦਾ ਸੁਧਰਨਾ ਸੀ? ਕਦੀ ਵੀ ਨਹੀਂ ਸੁਧਰਨਾ ਸੀ। ਹੁਣ ਪਤਾ ਲੱਗ ਗਿਆ ਨਾ ਮੰਮੀ ਨੂੰ ਵੀ।
ਤੇ ਹੁਣ ਕਿਹੜਾ ਸੁਧਰਨ ਡੇ ਆ?
ਨਹੀਂ, ਹੁਣ ਤੇ ਫਰਕ ਪੈ ਗਿਆ ਮੰਮੀ ਦਾ। ਮੰਮੀ ਉਦੋਂ ਸੌਰੀ, ਹੁਣ ਤੇ ਮਾਫੀ ਮੰਗ ਲਈ ਸੀ ਮੰਮੀ ਨੇ।
ਉਹ ਚੱਲ ਇਹ ਆ, ਫਰਕ ਪੈ ਚੰਗਾ ਹੀ ਆ। ਚਲੋ ਵਧੀਆ ਗੱਲ ਵਾ, ਸਮਝ ਆਣਗੇ ਤੇ ਘਰ ਵਸ ਜੂਗਾ।
ਕੋਈ ਗੱਲ ਨਹੀਂ, ਸ਼ਾਮ ਨੂੰ ਮੈਂ ਫਿਰ ਫੋਨ ਕਰਦੀ ਹਾਂ ਇੱਕ ਵਾਰੀ, ਨਾ ਹੋਊਗਾ ਨਾ ਫਿਰ ਆਪਾਂ ਹੋ ਕੇ ਆਵਾਂਗੇ, ਦਵਾਈ ਦਵਾ ਲਿਆਵਾਂਗੇ।
ਕੋਈ ਗੱਲ ਨਹੀਂ, ਆਪਾਂ ਸ਼ਾਮ ਨੂੰ ਚਲੇ ਜਾਂਦੇ ਆ, ਹਨਾ?
ਹਾਂ, ਕੋਈ ਗੱਲ ਨਹੀਂ, ਮੰਮੀ ਨਾਲ ਸਲਾਹ ਕਰ ਲੈਂਦੇ ਆ ਕੀ ਕਹਿੰਦੇ ਮੰਮੀ, ਜਿੱਦਾਂ ਵੀ ਕਹਿਣਗੇ ਫਿਰ ਉੱਦਾਂ ਹੀ ਕਰ ਲਾਂਗੇ।
ਠੀਕ, ਜਿੱਦਾਂ ਮੰਮੀ ਕਹਿਣਗੇ ਉਦਾਂ ਕਰ ਲਾਂਗੇ।
ਹੁਣ ਦਵਾਈ ਤੇ ਦਵਾਉਣੀ ਪੈਣੀ ਹੈ, ਕੀ ਪਤਾ ਉਹਨਾਂ ਦੇ ਵਿਚਾਰਿਆਂ ਕੋਲ ਪੈਸੇ ਹੈਗੇ ਵੀ ਆ ਕਿ ਨਹੀਂ ਹੈਗੇ।
ਤੂੰ ਕਰਨ ਨੂੰ ਪੁੱਛ ਲੈਣਾ ਨਾ ਫੋਨ ਕਰਕੇ।
ਹੁਣ ਮੈਂ ਸਿੱਧਾ ਤੇ ਕਹਿ ਨਹੀਂ ਸਕਦੀ ਕਿਉਂਕਿ ਮੰਮੀ ਨੇ ਪੈਸੇ ਲੈਣੇ ਨਹੀਂ ਇੱਦਾਂ, ਨਾਲ ਖੜ ਕੇ ਦਵਾਈ ਦਵਾਵਾਂਗੇ ਮੰਮੀ ਨੂੰ।
ਚੱਲ ਇਦਾਂ ਕਰ ਲੈਣ, ਕੋਈ ਗੱਲ ਨਹੀਂ, ਗੱਡੀ ਲੈ ਜਾਂਗੇ, ਫਿਰ ਨਾਲ ਲੈ ਜਾਂਗੇ ਆਪਾਂ, ਠੀਕ ਆ?
ਚਲੋ ਕੋਈ ਗੱਲ ਨਹੀਂ, ਮੰਮੀ ਨਾਲ ਸਲਾਹ ਕਰ ਲੈਂਦੇ ਆ।
ਠੀਕ।
ਮੰਮੀ ਆ ਹੀ ਗਏ ਆ।
ਪੁੱਤ ਬੈਠੇ ਜੇ?
ਹਾਂਜੀ ਮੰਮੀ।
ਹੋਰ ਕੀ ਸਲਾਹਾਂ ਡਏ ਜੇ ਕਰਨ?
ਕੁਝ ਨਹੀਂ ਮੰਮੀ।
ਕੋਈ ਨਹੀਂ, ਸਲਾਹਾਂ ਕਾਹਦੀ ਕਰਨੀ ਮੰਮੀ।
ਹਾਂ।
ਮੰਮੀ ਇਹਦਾ ਠੀਕ ਨਹੀਂ ਸੀ ਤੇ ਬੀਪੀ ਵੱਧ ਗਿਆ ਮੇਰੇ ਹਿਸਾਬ ਨਾਲ ਘਰੇ।
ਠੀਕ ਨੀ?
ਬੀਪੀ ਕਹਿਣ ਡੇ ਵਧਿਆ ਬੜਾ।
ਪੁੱਤ ਬੀਪੀ ਵੱਧ ਗਿਆ ਵਾ? ਕੀ ਗੱਲ ਹੋਈ, ਪਹਿਲਾਂ ਹੀ ਵੱਧ ਆਂਦਾ ਸੀ?
ਹਾਂਜੀ, ਪਹਿਲਾਂ ਵੀ ਵੱਧਦਾ ਸੀ। ਮੰਮੀ ਉਦੋਂ ਦੀ ਗੱਲ ਸੁਣ ਕੇ ਨਾ ਜ਼ਿਆਦਾ ਬਿਮਾਰ ਹੋ ਗਏ ਆ।
ਉਹ ਟੈਨਸ਼ਨ ਲੈ ਗਈ ਆ ਕਿਤੇ।
ਚੱਲ ਪੁੱਤ, ਮੇਰੇ ਕੋਲ ਵੀ ਗਲਤੀ ਹੋ ਗਈ ਜਿਹੜਾ ਤੇਰੇ ਨਾਲ ਮੈਂ ਏਦਾਂ ਕਰਦੀ ਰਹੀ।
ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਨਾ ਇਦਾਂ ਕਰੋ ਹੁਣ, ਠੀਕ ਆ ਨਾ? ਤੁਸੀਂ ਇੱਕ ਵਾਰੀ ਗਲਤੀ ਮੰਨ ਤੇ ਲਈ ਆ, ਮੈਨੂੰ ਬਾਰ-ਬਾਰ ਕਿਉਂ ਸ਼ਰਮਿੰਦਾ ਕਰਦੇ ਤੁਸੀਂ?
ਪੁੱਤ ਤੂੰ ਇਹ ਗੱਲ ਆਪਣੀ ਮੰਮੀ ਨੂੰ ਦੱਸਣੀ ਸੀ ਤੇ ਮੇਰੀਆਂ ਅੱਖਾਂ ਖੁੱਲਣੀਆਂ ਸੀ ਆ।
ਮੈਂ ਵੀ ਤਾਂ ਹੀ ਮੰਮੀ ਨੂੰ ਦੱਸਿਆ ਸੀ ਕਿ ਕੋਈ ਪਤਾ ਸ਼ਾਇਦ ਤੁਸੀਂ ਮੰਨ ਹੀ ਜਾਓ।
ਚੱਲ ਕੋਈ ਨਹੀਂ ਪੁੱਤ, ਗਲਤੀਆਂ ਤਾਂ ਹੋ ਹੀ ਜਾਂਦੀਆਂ ਵਾ। ਹੁਣ ਤੁਸੀਂ ਦੋਵੇਂ ਜਾਣੇ ਇਦਾਂ ਕਰੋ ਵੀ ਜਾਓ ਆਪਣੇ ਡੈਡੀ ਦੇ ਨਾਲ ਸ਼ਹਿਰ ਤੇ ਆਪਣੀ ਬਾਹਰ ਦੀ ਤਿਆਰੀ ਕਰੋ।
ਹਾਂਜੀ।
ਲਵਲੀ ਦਾ ਵਿਆਹ ਕਰਾਂਗੇ, ਉਹ ਦੋਵੇਂ ਜੀ ਸਾਡੇ ਕੋਲ ਰਹਿਣਗੇ ਤੇ ਤੁਸੀਂ ਬਾਹਰ ਜਾਓ। ਤੇਰਾ ਵੀ ਪੁੱਤ ਮੈਂ ਇਸੇ ਕਰਕੇ ਵਿਆਹ ਕੀਤਾ ਸੀ ਵੀ ਸੰਦੀਪ ਪੜ੍ਹੀ ਲਿਖੀ ਆ, ਇਹਦਾ ਕਰਕੇ ਤੇਰਾ ਵੀ ਕੰਮ ਬਣ ਜਾਊਗਾ। ਨਾਲੇ ਮੈਂ ਇੰਨੀਆਂ ਗਲਤੀਆਂ ਕਰਕੇ ਇਹਦੀ ਮਾਂ ਨੂੰ ਵਿਚਾਰੀ ਨੂੰ ਦੁੱਖ ਦਿੱਤਾ, ਉਹ ਬਿਮਾਰ ਹੋ ਗਈ ਆ, ਨਿੱਕਾ ਜਿਹਾ ਇਹਦਾ ਭਰਾ ਵਾ। ਮੈਂ ਤਾਂ ਸੋਚਿਆ ਹੀ ਕੁਝ ਨਹੀਂ, ਦਿਮਾਗ ਤੇ ਪਰਦਾ ਹੀ ਪੈ ਗਿਆ ਮੇਰੇ ਤੇ।
ਚਲੋ ਮੰਮੀ ਕੋਈ ਗੱਲ ਨਹੀਂ, ਡਾਕੂਮੈਂਟ ਆਪਾਂ ਦੇ ਕੇ ਆਏ ਆ, ਜਦੋਂ ਵੀ ਫੋਨ ਆਇਆ ਨਾ ਕੋਈ ਪੈਸੇ ਧੇਲਾ ਮੰਗਣਗੇ ਤਾਂ ਆਪਾਂ ਦੇ ਆਵਾਂਗੇ।
ਕੋਈ ਨੀ ਤੂੰ ਫਿਕਰ ਨਾ ਕਰ, ਜਿੰਨੇ ਪੈਸੇ ਲੱਗਣਗੇ ਨਾ ਅਸੀਂ ਲਾਵਾਂਗੇ, ਤੁਹਾਨੂੰ ਰੀਝਾਂ ਨਾਲ ਬਾਹਰ ਘਲਾਵਾਂਗੇ। ਲੀੜਾ ਕੱਪੜਾ ਆਪਣਾ ਵਧੀਆ ਤਰੀਕੇ ਨਾਲ ਤੁਸੀਂ ਖਰੀਦੋ ਤੇ ਫੇਰ ਜਾਓ ਬਾਹਰ।
ਨਹੀਂ ਕੋਈ ਗੱਲ ਨਹੀਂ, ਆਪਾਂ ਨਾ
ਮੰਮੀ ਮੇਰਾ ਜਾਣ ਨੂੰ ਦਿਲ ਤੇ ਨਹੀਂ ਕਰਦਾ ਹੁਣ, ਪਰ ਕੀ ਕਰਨਾ ਵਾ, ਪੜ੍ਹਾਈ ਦਾ ਵੀ ਕੋਈ ਫਾਇਦਾ ਨਹੀਂ ਨਾ ਬਾਅਦ ਚ।
ਕੋਈ ਗੱਲ ਨਹੀਂ ਪੁੱਤ, ਤੁਸੀਂ ਜਾਓ, ਜਾਓਗੇ ਸਾਲ ਬਾਅਦ ਮਿਲਣ ਗਿਲਣ ਆ ਗਏ, ਇੱਥੇ ਘੁੰਮੇ ਫਿਰੇ।
ਨਹੀਂ ਨਹੀਂ ਆਪਾਂ ਨਾ ਲਵਲੀ ਦਾ ਵਿਆਹ ਕਰਕੇ ਹੀ ਜਾਣਾ ਆਪਾਂ।
ਲੈ ਦੱਸ, ਕੋਈ ਗੱਲ ਨਹੀਂ ਤੁਸੀਂ ਜਾਓ, ਮੁੜ ਕੇ ਆਓਗੇ ਨਾ ਸਾਲ ਬਾਅਦ, ਓਨਾ ਚਿਰ ਨੂੰ ਕੋਈ ਕੁੜੀ ਲੱਭ ਲਾਂਗੇ ਆਪਾਂ ਤੇ ਫਿਰ ਤੁਸੀਂ ਵਿਆਹ ਵੇਖ ਜਿਓ।
ਹਾਂਜੀ। ਚਲੋ ਇਦਾਂ ਕਰ ਲਾਂਗੇ, ਕੋਈ ਗੱਲ ਨਹੀਂ।
ਨਹੀਂ ਨਹੀਂ ਮੰਮੀ, ਅਸੀਂ ਤਾਂ ਸੋਚਣ ਡੇ ਕਿ ਵਿਆਹ ਕਰ ਦਈਏ,
ਚੱਲ ਵੇਖ ਲੈਨੇ ਆ, ਜੇ ਕੋਈ ਕੁੜੀ ਲੱਭ ਗਈ ਨਾ ਤੇ ਫਿਰ ਵੇਖ ਲੈਨੇ ਆ।
ਉਮਰ ਹੋਣ ਡਈ ਆ ਫਿਰ ਵੀ ਭਾਜੀ ਦੀ। ਕੋਈ ਗੱਲ ਨਹੀਂ, ਮੈਂ ਵੀ ਆਪਣੀ ਤੱਕ ਚ ਰੱਖਦੀ ਕੋਈ ਨਾ ਕੋਈ ਕੁੜੀ
ਆਹ ਤੂੰ ਹੀ ਵੇਖ ਲਾ ਜੇ ਤੇਰੀ ਕੋਈ ਤੱਕ ਵਿੱਚ ਹੈਗੀ ਆ ਮਾਸੀ ਭੂਆ ਦੀ ਕੁੜੀ।
ਤੇ ਵਿਆਹ ਹੋ ਜਾਊਗਾ। ਨਾਲੇ ਤੁਸੀਂ ਵੀ ਇਕੱਲੇ ਰਹੋਗੇ, ਸਾਲ ਕੱਢਣਾ ਕਿਤੇ ਸੌਖਾ ਵਾ, ਤੁਸੀਂ ਵੀ ਇਕੱਲੇ ਰਹੋਗੇ, ਚੱਲ ਆਊਗੀ ਤੁਹਾਡੇ ਨਾਲ ਕੰਮ ਕਰਾਊਗੀ, ਗੱਲਾਂ ਬਾਤਾਂ ਮਾਰੋਗੇ ਤੁਸੀਂ।
ਇਹ ਗੱਲ ਤੇ ਪੁੱਤ ਹੈਗੀ ਆ। ਚੱਲ ਕੋਈ ਨਹੀਂ, ਵੇਖ ਲਾ ਜੇ ਤੱਕ 'ਚ ਹੈਗੀ ਆ। ਤੇ ਅਸਲ 'ਚ ਪੁੱਤ ਗੱਲ ਪਤਾ ਕੀ ਹੋਈ, ਇੱਕ ਤੇਰੀ ਚਾਚੀ ਆ, ਉਹਨੇ ਜਦੋਂ ਹੀ ਆਉਣਾ ਮੇਰੇ ਲਾਗੇ ਕੋਈ ਸਵਾਦ ਦੀ ਗੱਲ ਹੀ ਨਾ ਕਰਨੀ। ਜੇ ਤੇਰੀਆਂ ਮਾਸੀਆਂ ਵਾ, ਉਹਨਾਂ ਨੇ ਕਹਿਣਾ ਨੀ ਕੀ ਤੂੰ ਕੁੜਮ ਲੱਭੇ ਈ ਓ, ਮੇਰੇ ਕੁੜਮ ਤੇ ਇੰਨੇ ਤਗੜੇ, ਤੇ ਮੈਂ ਵੀ ਉਹਨਾਂ ਦੀਆਂ ਗੱਲਾਂ 'ਚ ਆ ਗਈ। ਮੈਨੂੰ ਹੁਣ ਸੋਝੀ ਆਈ ਆ ਵੀ ਧੀ ਪੁੱਤ ਚੰਗਾ ਹੋਣਾ ਚਾਹੀਦਾ ਵਾ, ਆ ਲੈਣ ਦੇਣ ਦੇ ਚੱਕਰ ਦੇ ਵਿੱਚ ਫਸਣਾ ਹੀ ਨਹੀਂ ਚਾਹੀਦਾ।
ਉਹੀ ਤੇ ਗੱਲ ਹੈ ਮੰਮੀ, ਕਿਸੇ ਦੀਆਂ ਗੱਲਾਂ 'ਚ ਆਉਣਾ ਨਹੀਂ ਚਾਹੀਦਾ, ਆਪਣਾ ਨਾ ਘਰ ਵੇਖਣਾ ਚਾਹੀਦਾ ਪਹਿਲਾਂ।
ਸਹੀ ਗੱਲ ਵਾ ਪੁੱਤ, ਚੱਲ ਕੋਈ ਗੱਲ ਨਹੀਂ, ਹੁਣ ਤੇ ਨਾ ਮੈਂ ਧੀਆਂ ਵਾਂਗੂ ਹੀ ਇਹਨਾਂ ਨੂੰ ਰੱਖੂੰਗੀ।
ਚਲੋ ਕੋਈ ਗੱਲ ਨਹੀਂ ਮੰਮੀ, ਵਧੀਆ ਹੁਣ ਕਿੰਨਾ ਵਧੀਆ ਲੱਗਣ ਡਿਆ ਨਾ, ਤੁਸੀਂ ਇਕੱਠੇ ਹੀ ਹੋ, ਨਹੀਂ ਤਾਂ
ਸਹੀ ਗੱਲ ਆ।
ਹੁਣ ਮੰਮੀ ਤੁਸੀਂ ਬਾਰ-ਬਾਰ ਨਾ ਮਾਫੀ ਨਹੀਂ ਮੰਗਣੀ ਮੇਰੇ ਕੋਲ, ਠੀਕ ਆ ਨਾ?
ਲੜਦੀਆਂ ਰਹਿੰਦੀਆਂ ਹੁੰਦੀਆਂ ਤੁਸੀਂ।
ਚੱਲ ਜਾਓ ਤੁਸੀਂ ਨਾ ਸ਼ਹਿਰ ਹੁਣ, ਡੈਡੀ ਤੇਰੇ ਨੂੰ ਮੈਂ ਕਿਹਾ ਵਾ ਤੇ ਉਹ ਕਹਿਣ ਡੇ ਵੀ ਉਹਨਾਂ ਨੂੰ ਕਹਿ।
ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆਪਾਂ ਨਾਲ, ਇੱਕ ਵਾਰੀ ਪੁੱਛ ਤੇ ਆਈਏ।
ਆਹ ਏਜੰਟ ਵੱਲ ਫੇਰਾ ਮਾਰੋਗੇ ਨਾ ਫੇਰ ਹੀ ਕੰਮ ਬਣਨਾ ਛੇਤੀ। ਜੇ ਹੁਣ ਕਾਗਜ਼ ਪੱਤਰ ਦੇ ਕੇ ਮੁੜ ਕੇ ਅਸੀਂ ਉਹਦੇ ਵੱਲ ਗਏ ਨਾ, ਉਹਨੇ ਠੰਡੇ ਬਸਤੇ 'ਚ ਕੰਮ ਪਾ ਛੱਡਣਾ ਵਾ।
ਨਹੀਂ ਨਹੀਂ ਮੰਮੀ, ਫੇਰਾ ਤੇ ਮਾਰਨਾ ਹੀ ਪੈਣਾ ਵਾ।
ਮੈਂ ਤਾਂ ਸੋਚਣ ਡਈ ਮੰਮੀ ਨੂੰ ਨਾਲ ਲੈ ਜਾਈਏ, ਨਾਲੇ ਸ਼ਹਿਰੋਂ ਘੁੰਮ ਫਿਰ ਆਵਾਂਗੇ।
ਤੁਸੀਂ ਕੋਲ ਲਿਆਉਣਾ ਸ਼ਹਿਰੋਂ ਕੋਈ?
ਨਹੀਂ ਮੈਂ ਨਹੀਂ ਪੁੱਤ ਕੁਛ ਲਿਆਉਣਾ, ਤੁਸੀਂ ਲੈ ਆਓ ਜੋ ਲਿਆਉਣਾ ਵਾ, ਮੈਂ ਘਰ ਦਾ ਕੰਮ ਕਰੂੰਗੀ।
ਨਹੀਂ ਮੰਮੀ ਨਾਲ ਚੱਲੋ ਤੁਸੀਂ ਵੀ।
ਕੋਈ ਭੈਣ ਭਰਾ ਹੀ ਆ ਜਾਂਦਾ ਪੁੱਤ,
ਕੋਈ ਗੱਲ ਨਹੀਂ, ਫਿਰ ਕੀ ਆ, ਘਰ ਦਾ ਕੰਮ ਤੇ ਹੋਇਆ ਹੀ ਆ ਕਿੰਨਾ ਕੁ ਵਾ।
ਕੋਈ ਆ ਹੀ ਜਾਂਦਾ ਵਾ, ਕਹਿਣਾ ਸਾਰਾ ਟੱਬਰ ਹੀ ਉੱਡਿਆ ਵਾ। ਤੁਸੀਂ ਡੈਡੀ ਆਪਣੇ ਨਾਲ ਲੈ ਜਾਓ ਤੇ ਜਾਓ ਦੋਵੇਂ ਜਣੇ ਚੱਲ ਜਾਓ।
ਚਲੋ ਕੋਈ ਗੱਲ ਨਹੀਂ, ਫਿਰ ਕਿਤੇ ਚੱਲ ਜਾਂਗੇ ਸ਼ਹਿਰ ਆਪਾਂ ਇਕੱਠੇ। ਹੁਣ ਚੱਲ ਜਾਂਦੇ ਡੈਡੀ ਨੂੰ ਲੈ ਕੇ ਆਪਾਂ।
ਆਹੋ ਚਲੋ ਤੁਸੀਂ ਹੁਣ ਉਹ ਕੰਮ
ਆਓ ਚਲੋ।
ਠੀਕ ਹੈ,
ਜਿਹੜਾ ਏਜੰਟ ਵਾਲਾ ਤੁਸੀਂ ਕਰ ਆਓ ਚੰਗਾ।
ਹਾਂਜੀ ਚਲੋ ਆਜੋ ਫਿਰ ਡੈਡੀ ਨਾਲ ਗੱਲ ਕਰ ਲੈਂਦੇ ਆ।
ਠੀਕ ਹੈ ਮੰਮੀ।
ਏਦਾਂ ਕਰਦੀ ਆ, ਆਟਾ ਨਾ ਬਾਅਦ ਵਿੱਚ ਗੁੰਨ ਲੈਂਦੀ ਆ ਤੇ ਮੰਮੀ ਨੂੰ ਪਹਿਲਾਂ ਫੋਨ ਕਰਕੇ ਪੁੱਛ ਲਾਂ ਹਾਲ ਚਾਲ ਦਾ, ਕਿੰਨੇ ਦਿਨ ਹੋ ਗਏ ਫੋਨ ਨਹੀਂ ਕੀਤਾ ਉਹਨਾਂ ਨੇ ਵੀ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ? ਠੀਕ ਨਹੀਂ? ਕੀ ਗੱਲ ਹੋਈ ਆ? ਤੇ ਦਵਾਈ ਲਿਆਂਦੀ ਤੁਸੀਂ? ਤੇ ਕਰਨ ਕਿੱਥੇ ਆ? ਠੀਕ ਆ। ਨਹੀਂ ਨਹੀਂ ਮੰਮੀ, ਇੱਥੇ ਸਾਰੇ ਠੀਕ ਵਾ। ਨਹੀਂ ਨਹੀਂ, ਸੱਸ ਨੇ ਤੇ ਮਾਫੀ ਮੰਗ ਲਈ ਆ। ਹਾਂਜੀ ਹਾਂਜੀ, ਹੁਣ ਨਾ ਤੁਸੀਂ ਵੀ ਨਾ ਕੋਈ ਵੀ ਗੱਲ ਨਾ ਕਰਿਓ, ਠੀਕ ਹੈ, ਇਹਨਾਂ ਨਾਲ। ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਸਾਰੇ ਵਧੀਆ ਵਾ। ਤੇ ਬਾਹਰ ਦਾ ਵੀ ਛੇਤੀ ਬਣ ਜਾਣਾ ਕੰਮ। ਤੁਸੀਂ ਨਾ ਕੋਈ ਵੀ ਟੈਨਸ਼ਨ ਨਹੀਂ ਲੈਣੀ ਤੇ ਆਪਣੀ ਦਵਾਈ ਖਾਇਆ ਕਰੋ ਟਾਈਮ ਨਾਲ। ਅਸੀਂ ਆਵਾਂਗੇ ਕਿਸੇ ਦਿਨ ਪਤਾ ਲੈਣ। ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਕਹਿੰਦੀ ਆ ਕਿ ਮੰਮੀ ਠੀਕ ਨਹੀਂ ਹੈਗੇ। ਮੈਂ ਵੀ ਸੱਚੀ ਨਾ ਗਲਤੀ ਕਰ ਲਈ ਤੁਹਾਨੂੰ ਦੱਸ ਕੇ। ਮੈਨੂੰ ਚੰਗਾ ਭਲਾ ਪਤਾ ਸੀ ਕਿ ਤੁਸੀਂ ਠੀਕ ਨਹੀਂ ਰਹਿੰਦੇ ਹੈਗੇ, ਪਰ ਮੈਂ ਮਨ 'ਚ ਇਹ ਵੀ ਸੋਚਦੀ ਸੀ ਨਾ ਕਿ ਮੈਂ ਕਿਹਨੂੰ ਦੱਸਾਂ, ਦੱਸਣੀ ਤੇ ਮਾਂ ਨੂੰ ਹੀ ਹੁੰਦੀ ਹਰ ਗੱਲ। ਹਾਂਜੀ ਹਾਂਜੀ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ ਹੁਣ ਮੇਰੇ ਬਾਰੇ, ਸਭ ਕੁਝ ਵਧੀਆ ਚੱਲਣ ਡਿਆ ਵਾ ਇੱਥੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਅਸੀਂ ਆਉਂਦੇ ਕਿਸੇ ਦਿਨ, ਫਿਰ ਦਵਾਈ ਵਧੀਆ ਲੈ ਕੇ ਆਵਾਂਗੇ ਕਿਸੇ ਕੋਲ। ਤੁਸੀਂ ਇੱਦਾਂ ਮੈਨੂੰ ਪਤਾ ਖਾਈ ਜਾਂਦੇ ਹੋਣੇ ਗੋਲੀਆਂ ਜਿਹੜੀਆਂ ਘਰ ਪਈਆਂ ਵਾ। ਠੀਕ ਆ ਠੀਕ ਆ, ਚਲੋ ਠੀਕ ਆ ਮੰਮੀ, ਕੋਈ ਗੱਲ ਨਹੀਂ, ਆਵਾਂਗੇ ਕਿਸੇ ਦਿਨ, ਤੁਸੀਂ ਆਪਣਾ ਧਿਆਨ ਰੱਖਿਓ। ਚਲੋ ਠੀਕ ਆ, ਠੀਕ ਆ। ਲੈ ਜੇ ਮੈਂ ਕੱਲ੍ਹ ਫੋਨ ਕਰ ਲੈਂਦੀ ਤੇ ਵਧੀਆ ਨਾ ਰਹਿੰਦੀ। ਮੰਮੀ ਵਿਚਾਰੇ ਠੀਕ ਨਹੀਂ ਹੈਗੇ ਸੀ, ਨਾ ਹੀ ਉਹਨਾਂ ਨੇ ਫੋਨ ਕਰਕੇ ਮੈਨੂੰ ਦੱਸਿਆ। ਮੈਂ ਵੀ ਨਾ ਗਲਤੀ ਕਰ ਲਈ ਦੱਸ ਕੇ, ਮੰਮੀ ਨੇ ਇੰਨੇ ਢਿੱਲੇ ਹੋਣਾ ਹੀ ਨਹੀਂ ਸੀ। ਚਲ ਕੋਈ ਗੱਲ ਨਹੀਂ, ਮੈਂ ਇਹਨਾਂ ਨਾਲ ਗੱਲ ਕਰਦੀ ਹਾਂ ਜਾ ਕੇ ਕਿ ਕਿਸੇ ਦਿਨ ਹੋਈਏ ਮੰਮੀ ਕੋਲੋਂ। ਚਲੋ ਆਟਾ ਤੇ ਗੁੰਨ ਲਾਂ।
ਹਾਂ, ਚੱਲ ਚੰਗਾ ਹੋ ਗਿਆ ਈ ਓ, ਫੋਨ ਆ ਗਿਆ ਈ, ਕੁੜੀ ਨੇ ਕਰਤਾ ਤੇ ਮੈਨੂੰ ਇਮਾਨਦਾਰੀ ਹੋ ਗਈ ਦਿਲ ਨੂੰ। ਮੈਂ ਤੇ ਜਿੱਦਣ ਦੀ ਆਈ ਹਾਂ ਮੇਰਾ ਤਾਂ BP ਵੱਧ ਗਿਆ ਸੀ। ਚੱਲ ਕੋਈ ਨਹੀਂ, ਫਿਰ BP ਵੱਧ ਗਿਆ ਮੇਰਾ ਤੇ ਬੁਰਾ ਹਾਲ ਹੋ ਗਿਆ। ਕੁੜੀ ਨੇ ਫੋਨ ਕਰਤਾ, ਭਲਾ ਹੋਏ ਚੱਲ ਵੀ ਸਾਰਾ ਪਰਿਵਾਰ ਸਭ ਕੁਝ ਠੀਕ ਠਾਕ ਆ। ਮੰਮੀ ਤੂੰ ਕੋਈ ਫਿਕਰ ਨਾ ਕਰੀਂ, ਤੈਨੂੰ ਕੋਈ ਲੋੜ ਨਹੀਂ ਫਿਕਰ ਕਰਨ ਦੀ, ਸਭ ਠੀਕ ਠਾਕ ਆ।
ਮੰਮੀ ਠੀਕ ਜੇ ਹੁਣ?
ਆਹੋ ਪੁੱਤ, ਪਿਆ ਫਰਕ ਕੁਛ।
ਅੱਛਾ ਅੱਛਾ।
ਤੇ ਉਹ
ਫੋਨ ਭੈਣ ਦਾ ਫੋਨ ਆਉਣ ਡਿਆ ਸੀ?
ਆਹੋ, ਉਹਦਾ ਹੀ ਫੋਨ ਆਉਣ ਡਿਆ ਸੀਗਾ ਤੇ ਦੱਸਣ ਡਈ ਸੀ ਮੈਨੂੰ ਗੱਲਬਾਤ।
ਅੱਛਾ ਅੱਛਾ।
ਭਈ ਨਾਲੇ ਪੁੱਛਣ ਡਈ ਸੀ ਮੈਨੂੰ ਵੀ, ਤੁਸੀਂ ਦੱਸੋ ਕੀ ਹਾਲ ਆ ਤੁਹਾਡਾ, ਠੀਕ ਠਾਕ ਜੇ?
ਨਹੀਂ ਨਹੀਂ ਮੰਮੀ, ਤੁਸੀਂ ਨਹੀਂ ਦੱਸਣਾ ਵੀ ਤੁਸੀਂ ਠੀਕ ਨਹੀਂ ਜੇ।
ਨਹੀਂ, ਮੈਂ ਨਹੀਂ ਦੱਸਿਆ।
ਫਿਰ ਭੈਣ ਨੇ ਤੁਹਾਨੂੰ ਪਤਾ ਹੀ ਆ ਵੀ ਟੈਨਸ਼ਨ ਲੈਣੀ ਸੀ।
ਦੱਸਿਆ ਨਹੀਂ ਮੈਂ, ਉਹਨੇ ਪੁੱਛਿਆ ਸੀ, ਮੈਂ ਕਿਹਾ ਠੀਕ ਠਾਕ ਆ ਪੁੱਤ ਅਸੀਂ, ਤੂੰ ਆਪਣਾ ਮੈਂ ਕਿਹਾ ਮੈਨੂੰ ਦੱਸ ਇੱਧਰ।
ਆਹੋ। ਨਾਲੇ ਮੰਮੀ ਜਦੋਂ ਦੇ ਆਪਾਂ ਭੈਣ ਘਰੋਂ ਆਏ ਆ ਨਾ, ਤੁਸੀਂ ਮੈਨੂੰ ਉਦੋਂ ਦੇ ਟੈਨਸ਼ਨ ਜਿਹੇ 'ਚ ਲੱਗਣ ਡੇ ਜੇ।
ਆਹ ਨਹੀਂ ਪੁੱਤ, ਟੈਨਸ਼ਨ ਕੀ ਕਰਨੀ ਆ ਮੈਂ, ਹੋ ਜਾਂਦਾ ਕਈ ਵਾਰੀ ਵਾਧਾ ਘਾਟਾ ਸਰੀਰ ਦਾ।
ਨਹੀਂ, ਮੈਨੂੰ ਗੱਲ ਦੱਸ ਦਿਓ ਵੀ ਜੇ ਤਾਂ ਉੱਥੇ ਕੋਈ ਗੱਲ ਹੈਗੀ ਆ ਤੇ ਕੋਈ ਗੱਲ ਨਹੀਂ।
ਨਹੀਂ, ਗੱਲ ਕੋਈ ਨਹੀਂ ਗੀ। ਕੁੜੀ ਨੇ ਵੀ ਹੁਣ ਫੋਨ ਕਰਕੇ ਦੱਸਿਆ ਵਾ ਵੀ ਕੋਈ ਗੱਲਬਾਤ ਨਹੀਂ, ਅਸੀਂ ਠੀਕ ਠਾਕ ਹਾਂ, ਤੁਸੀਂ ਸਾਡਾ ਫਿਕਰ ਨਹੀਂ ਕਰਨਾ, ਤੁਸੀਂ ਆਪਣਾ ਧਿਆਨ ਸਰੀਰ ਦਾ ਰੱਖੋ ਤੇ ਕੋਈ ਫਿਕਰ ਕਰਨ ਦੀ ਲੋੜ ਨਹੀਂ, ਇੱਥੇ ਸਭ ਕੁਛ ਠੀਕ ਵਾ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਰ ਕਰ ਲਓ ਆਰਾਮ, ਮੈਂ ਨਾ ਅੱਡੇ ਤੋਂ ਤੁਹਾਨੂੰ ਦਵਾਈ ਲੈ ਕੇ ਦਿੰਦਾ ਵਾਂ।
ਹਾਂ। ਆਹੋ, ਉਹਨੂੰ ਦੱਸ ਦੇਈਂ ਡਾਕਟਰ ਨੂੰ ਵੀ ਫਰਕ ਥੋੜ੍ਹਾ ਜਿਹਾ ਪਿਆ ਵਾ, ਜਿਹੜੀ ਦਵਾਈ ਚੰਗੀ ਦੇ।
ਕੋਈ ਗੱਲ ਨਹੀਂ, ਮੈਂ ਦੱਸ ਦਿੰਦਾ ਵਾਂ।
ਆਹੋ ਫਿਰ।
ਚਲੋ ਠੀਕ ਜੇ, ਬਹੁਤ ਤੁਸੀਂ।
ਆਹੋ। ਚੰਗਾ, ਚਲੋ ਸ਼ੁਕਰ ਹੋਇਆ ਵਾ ਫੋਨ ਆਇਆ ਤੇ ਠੰਡ ਪੈ ਗਈ ਦਿਲ ਨੂੰ, ਨਹੀਂ ਤੇ ਚਿੰਤਾ ਹੀ ਕਰ ਕਰ ਮਰ ਚੱਲੀ ਹਾਂ ਮੈਂ ਤੇ। ਹਾਏ, ਪਤਾ ਨਹੀਂ ਕਿੱਦਾਂ ਹੋਣੀ ਆ ਗੱਲ, ਕਿੱਦਾਂ ਵਾ। ਆਹ ਤੇ ਬੜਾ ਚੰਗਾ ਕੀਤਾ ਈ ਮੇਰੀ ਧੀ ਨੇ ਫੋਨ ਕਰਕੇ ਤੇ ਮੈਨੂੰ ਦਿਲ ਨੂੰ ਠੰਡ ਪੈ ਗਈ ਆ। ਚਲੋ ਵਾਹਿਗੁਰੂ ਮੇਰੀ।
ਮਾਤਾ ਕਿੱਥੇ ਗਏ ਆ? ਗੱਡੀ ਵੀ ਹੈਨੀ ਆ ਇੱਥੇ।
ਪੁੱਤ ਜਾਣਾ ਕਿੱਥੇ ਆ, ਉਹ ਨਾ ਦਲਜੀਤ ਕੇ ਕੰਮ ਹੀ ਗਏ ਆ।
ਹੂੰ। ਅੱਛਾ ਅੱਛਾ।
ਮੈਂ ਹੀ ਘਲਾਇਆ ਸੀ ਤੇਰੇ ਡੈਡੀ ਹੁਣਾਂ ਨੂੰ, ਮੈਂ ਕਿਹਾ ਜਾਓ ਜਾ ਕੇ ਤੇ ਉਹਨਾਂ ਦਾ ਕੰਮ ਬਣਾਓ ਤੇ ਜਾਣ ਦੋਵੇਂ ਜਾਣੇ ਬਾਹਰ।
ਅੱਛਾ ਅੱਛਾ।
ਉਹ ਵਿਚਾਰੀ ਸਗੋਂ ਕਹਿਣ ਡਈ ਵੀ ਮੰਮੀ ਨੂੰ ਮੈਂ ਸਾਰੀਆਂ ਗੱਲਾਂ ਦੱਸਦੀਆਂ, ਉਹਨੇ ਵੀ ਟੈਨਸ਼ਨ ਲਈ ਤੇ ਉਹਦਾ ਬੀਪੀ ਬੜਾ ਵਧਿਆ ਵਾ।
ਅੱਛਾ। ਉਹ ਆਹੋ, ਉਹਦਾ ਤੇ ਫਿਰ ਬੀਪੀ ਵਧਣਾ ਸੀ ਵਿਚਾਰੀ ਦਾ।
ਅਸਲ 'ਚ ਲਵਲੀ, ਮੈਂ ਨਾ ਤੈਨੂੰ ਇੱਕ ਗੱਲ ਦੱਸਾਂ, ਘਰ ਵਿੱਚ ਇੱਕ ਧੀ ਹੋਣੀ ਬੜੀ ਜ਼ਰੂਰੀ ਆ।
ਹਾਂਜੀ।
ਘਰ ਵਿੱਚ ਧੀ ਹੁੰਦੀ ਨਾ, ਤੁਹਾਡੀ ਭੈਣ ਹੁੰਦੀ ਤੇ ਮੈਨੂੰ ਵੀ ਪਤਾ ਹੁੰਦਾ ਵੀ ਭੈਣਾਂ ਦੇ ਦੁੱਖ ਕੀ ਹੁੰਦੇ ਆ, ਧੀਆਂ ਦੇ ਦੁੱਖ ਕੀ ਹੁੰਦੇ ਆ।
ਉਹ ਮੰਮੀ, ਅਸੀਂ ਤੇ ਤੈਨੂੰ ਬਥੇਰਾ ਸਮਝਾਉਂਦੇ ਰਹੇ ਆ, ਪਰ ਤੂੰ ਸਾਡੀਆਂ ਗੱਲਾਂ ਤੇ ਅਸਰ ਕਰਦੀ ਨਹੀਂ ਰਹੀ ਤੇ।
ਚੱਲ ਕੋਈ ਨੀ, ਅਜੇ ਵੀ ਮੈਨੂੰ ਅਕਲ ਛੇਤੀ ਆ ਗਈ ਆ, ਮੈਨੂੰ ਪਤਾ ਲੱਗ ਗਿਆ ਵੀ ਆਪਣਾ ਟੱਬਰ ਆਪਣਾ ਹੀ ਹੁੰਦਾ ਵਾ।
ਆਹੋ। ਤੇ ਹੋਰ ਕੀ ਆ, ਨਾਲੇ ਸੰਦੀਪ ਕਿਹੜੀ ਮਾੜੀ ਆ।
ਤੇ ਹੁਣ ਚੱਲ ਨਹੀਂ, ਚੰਗੀ ਆ ਵਿਚਾਰੀ, ਉਹ ਤੇ ਮੈਂ ਹੀ ਗਲਤੀਆਂ ਕੀਤੀਆਂ।
ਆਹ।
ਹੁਣ ਵੀ ਮੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦੀ, ਮੰਮੀ ਘੜੀ ਘੜੀ ਮਾਫੀ ਨਾ ਮੰਗੋ, ਕੋਈ ਗੱਲ ਨੀ, ਇਨਸਾਨ ਕੋਲ ਗਲਤੀ ਹੋ ਹੀ ਜਾਂਦੀ ਆ, ਨਹੀਂ ਤੇ ਨਹੁੰਆਂ ਤੇ ਗੱਲ ਹੋਵੇ ਨਾ ਨਿੱਕੀ ਜੀ ਤਾਂ ਚੁੱਕ ਲੈਂਦੀਆਂ ਵਾਂ।
ਹਾਂਜੀ। ਉਹ ਡੈਡੀ ਵੀ ਤੁਹਾਨੂੰ ਸਮਝਾਉਂਦਾ ਸੀ, ਦਲਜੀਤ ਵੀ, ਮੈਂ ਵੀ, ਪਰ ਕੀ ਪਤਾ ਹੁਣ ਤੁਹਾਨੂੰ ਕੀ ਹੋਇਆ ਸੀ, ਤੁਸੀਂ ਸਾਡੀ ਗੱਲ ਤੇ ਗੌਰ ਕਰਦੇ ਹੀ ਨਹੀਂ।
ਚੱਲ ਕੋਈ ਗੱਲ ਨੀ ਪੁੱਤ, ਹੁਣ ਉਹਨਾਂ ਦਾ ਬਣ ਜਾਣਾ ਵਾ ਬਾਹਰ ਦਾ ਕੰਮ, ਤੇ ਹੁਣ ਮੈਂ ਤੈਨੂੰ ਵੀ ਨੀ ਬਾਹਰ ਕਿਤੇ ਨਿਕਲਣ ਦਿਆ ਕਰਨਾ, ਘਰੇ ਰਿਹਾ ਕਰੀ ਮੇਰੇ ਲਾਗੇ ਹੀ।
ਉਹ ਚੱਲ ਵਧੀਆ ਵਾ।
ਮੰਮੀ, ਚਾਹ ਬਣਾ ਕੇ ਲਿਆਵਾਂ?
ਨਹੀਂ ਪੁੱਤ, ਆ ਹੀ ਜਾਣਾ ਦਲਜੀਤ ਹੁਣਾਂ ਨੇ, ਫਿਰ ਇਕੱਠੇ ਹੀ ਸਾਰੇ ਜਾਣੇ ਬਣਾ ਕੇ ਚਾਹ ਪੀਨੇ ਆ, ਨਾਲੇ ਪਤਾ ਲੱਗ ਜੂ।
ਆਉਂਦੇ ਹੀ ਹੋਣੇ ਆ। ਧਰ ਮੰਮੀ, ਫੋਨ ਤਾਂ ਨਹੀਂ ਆਇਆ ਤੇ ਮੈਂ ਧਰ ਆਉਂਦੀ ਚਾਹ, ਉਦੋਂ ਉਹਨਾਂ ਨੇ ਆ ਜਾਣਾ।
ਚੱਲ ਮੈਂ ਤਾਂ ਕਹਿੰਦੀ ਹਾਂ ਬਹਿ ਜਾਂਦੀ ਤੂੰ ਵੀ ਘੜੀ, ਆਉਂਦੀ ਆ ਤੇ ਫਿਰ ਬਣਾ ਲੈਨੇ ਆ।
ਚਲ ਕੋਈ ਗੱਲ ਨਹੀਂ, ਤੁਸੀਂ ਮਾਰ ਲਓ ਗੱਲਾਂ ਬਾਤਾਂ, ਮੈਂ ਧਰ ਕੇ ਫਿਰ ਆਉਂਦੀ ਆ।
ਚੱਲ ਧਰਿਆ ਫਿਰ।
ਕਦੋਂ ਕਦੇ ਗਏ ਆ ਉਹ?
ਉਹਨਾਂ ਨੂੰ ਘੰਟਾ ਕੁ ਹੋ ਹੀ ਗਿਆ ਵਾ।
ਅੱਛਾ ਅੱਛਾ।
ਪੁੱਤ ਉਹਨਾਂ ਨੇ ਪੁੱਛ ਕੇ ਹੀ ਆ ਜਾਣਾ ਸੀ ਕਿ ਕਿੱਥੋਂ ਤੱਕ ਕੰਮ ਪਹੁੰਚਿਆ ਵਾ।
ਅੱਛਾ ਅੱਛਾ। ਉਹ ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦੇ ਆ।
ਲੈ ਆ ਹੀ ਗਏ ਈ ਓ।
ਬੈਠੇ ਮੰਮੀ?
ਹਾਂ ਬੈਠੇ, ਆ ਜਾਓ ਤੁਸੀਂ ਵੀ।
ਉਹ ਗੱਡੀ ਬਾਹਰ ਹੀ ਲਾਤੀ ਆ?
ਮੈਂ ਜਾ।
ਅੱਛਾ ਅੱਛਾ, ਚੱਲ ਕੋਈ ਗੱਲ ਨੀ।
ਹਾਂਜੀ।
ਹੋਰ ਕੰਮ ਬਣਿਆ, ਕੀ ਆਖਿਆ ਏਜੰਟ ਨੇ? ਪੁੱਤ ਕੀ ਕਿਹਾ ਫਿਰ ਏਜੰਟ ਨੇ, ਕਦੋਂ ਕੁ ਤੱਕ ਕੰਮ ਬਣਨਾ ਵਾ?
ਮੰਮੀ ਕਹਿੰਦਾ ਛੇਤੀ ਕੰਮ ਬਣ ਜਾਣਾ ਵਾ, ਤੁਸੀਂ ਤਿਆਰੀ ਕਰੋ ਤੁਸੀਂ।
ਅੱਛਾ, ਲੈ ਆਹ ਤੇ ਬੜੀ ਵਧੀਆ ਗੱਲ ਵਾ। ਚੱਲ ਲੀੜਾ ਕੱਪੜਾ ਖਰੀਦੋ ਦੋਵੇਂ ਜਾਣੇ, ਜੋ ਜੋ ਚਾਹੀਦਾ ਜਾ ਕੇ ਤੇ ਲੈ ਆਓ ਤੁਸੀਂ।
ਹਾਂਜੀ ਹਾਂਜੀ।
ਕੋਈ ਗੱਲ ਨੀ ਮੰਮੀ, ਲੈ ਆਵਾਂਗੇ ਜਾ ਕੇ।
ਹੈਂ?
ਹਾਂਜੀ।
ਤੇ ਪਰ ਇੱਕ ਕੰਮ ਕਰੋ, ਪਹਿਲਾਂ ਇਹਦੀ ਮੰਮੀ ਦਾ ਪਤਾ ਲੈ ਕੇ ਆਓ।
ਸੰਦੀਪ ਬਹਿ ਪੁੱਤ।
ਚੱਲ ਕਰਨ ਵਿਚਾਰਾ ਨਿਆਣਾ ਵਾ, ਕੀ ਕਰੂਗਾ, ਨਿਆਣਾ ਘਬਰਾ ਹੀ ਜਾਂਦਾ ਵਾ।
ਮੰਮੀ, ਮੈਂ ਗੱਡੀ ਤਾਂਹੋਂ ਬਾਹਰ ਲਾਈ ਆ, ਆਪਾਂ ਦੋਵਾਂ ਨੇ ਜਾਣਾ ਵਾ ਹੁਣ।
ਆਹੋ, ਜਾ ਕੇ ਨਾ ਤੇ ਦਵਾਈ ਚੰਗੇ ਥਾਂ ਪੁੱਤ ਦਵਾਇਓ, ਜਿੱਥੋਂ ਪਹਿਲਾਂ ਲਿਆਉਂਦੇ ਨਾ ਉਹਨੂੰ ਦੱਸਿਓ ਵੀ ਬੀਪੀ ਯਕਦਮ ਵਧਣ ਡੈ ਪਿਆ ਵਾ।
ਕੋਈ ਗੱਲ ਨਹੀਂ, ਆਪਾਂ ਨਾ ਨਾਲ ਹੀ ਗੱਡੀ 'ਚ ਲੈ ਜਾਣਾ ਵਾ।
ਚੱਲ ਕੋਈ ਗੱਲ ਨਹੀਂ।